ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਿਦੇਸ਼ਾਂ ਤੋਂ ਬੀਬੀ ਖਾਲੜਾ ਜੀ ਨਾਂ ਤੇ ਕਰੋੜਾਂ ਰੁਪਏ ਦਾ ਫੰਡ ਆ ਰਿਹਾ, ਤੁਸੀਂ ਵੈਬਸਾਈਟ ਖੋਲ੍ਹ ਕੇ ਦੇਖ ਲਓ ਕੈਨੇਡਾ ਦੀ। ਹਾਂਜੀ, ਵੀਹ ਸਾਲ ਖਹਿਰਾ ਸਾਹਿਬ ਨੇ ਕਾਂਗਰਸ ਦੇ ਸਿਰ ਤੇ ਰੋਟੀਆਂ ਸੇਕੇ, ਉਸੇ ਪਾਰਟੀ 'ਚ ਰਹਿ ਕੇ ਵੀਹ ਸਾਲ ਨਜ਼ਾਰੇ ਲੈ ਕੇ ਅੱਜ ਇਸ ਬੀਬੀ ਖਾਲੜਾ ਦੇ ਨਾਂ ਤੇ ਆਪਣਾ ਜਿਹੜਾ ਪੰਜਾਬ ਨੂੰ ਵਰਤਣਾ ਚਾਹੁੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, Jaswant Singh Khalra ਇੱਕ ਉਹ ਸ਼ਖਸ ਜਿਸ ਨੇ ਲਾਸ਼ਾਂ ਗਿਣਦਿਆਂ ਗਿਣਦਿਆਂ ਆਪਣੀ ਜ਼ਿੰਦਗੀ ਹੀ ਗਵਾ ਦਿੱਤੀ। ਪੱਚੀ ਹਜ਼ਾਰ ਸਿੱਖਾਂ ਦੀਆਂ ਲਵਾਰਸ ਲਾਸ਼ਾਂ ਦਾ ਵਾਰਸ ਕਦ ਆਪ ਲਾਸ਼ ਬਣ ਗਿਆ ਕਿਸੇ ਨੂੰ ਪਤਾ ਹੀ ਨਹੀਂ ਚੱਲਿਆ, ਕਿਉਂਕਿ ਖਾਲੜਾ ਸਰਕਾਰਾਂ ਦੀਆਂ ਉਹ ਗੰਦੀਆਂ ਨੀਤੀਆਂ ਸਾਹਮਣੇ ਆਏ ਦਿਨ ਲੈ ਕੇ ਆ ਰਹੇ ਸਨ, ਹਰ ਲਾਸ਼ ਦੇ ਨਾਲ ਲੈ ਕੇ ਆ ਰਹੇ ਸਨ ਜਿਨ੍ਹਾਂ ਦੇ ਉੱਤੇ ਸੱਤਾ ਦੀਆਂ ਕੁਰਸੀਆਂ ਸੱਜੀਆਂ ਹੋਈਆਂ ਸਨ, ਵੱਡੇ ਪੁਲਿਸ ਦੇ ਅਹੁਦੇਦਾਰਾਂ ਦੀਆਂ ਕੁਰਸੀਆਂ ਸੱਜੀਆਂ ਹੋਈਆਂ ਸਨ। ਪਰ ਇੱਕ ਲੰਬੇ ਅਰਸੇ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਬੀਬੀ ਪਰਮਜੀਤ ਕੌਰ ਖਾਲੜਾ, ਉਹਨਾਂ ਦੇ ਧਰਮ ਪਤਨੀ, ਖਡੂਰ ਸਾਹਿਬ ਤੋਂ ਲੋਕ ਸਭਾ ਚੋਣ ਮੈਦਾਨ ਵਿੱਚ ਨੇ ਤੇ ਹਰ ਕੋਈ ਉਹਨਾਂ ਦਾ ਸਾਥ ਦੇ ਰਿਹਾ ਹੈ ਤੇ ਦਿਲੋਂ ਦੇ ਰਿਹਾ ਹੈ। ਪਰ ਕੁਝ ਅਜਿਹੇ ਵੀ ਨੇ ਜੋ ਸਾਫ਼ ਤੌਰ ਦੇ ਉੱਤੇ sukhpal singh khaira ਦੀ ਨੀਅਤ ਤੇ ਸਵਾਲ ਚੱਕ ਰਹੇ ਨੇ ਕਿ ਇਹ ਬੀਬੀ ਖਾਲੜਾ ਨੂੰ ਸਿਰਫ ਤੇ ਸਿਰਫ ਫੰਡ ਇਕੱਠੇ ਕਰਨ ਵਾਸਤੇ, ਪੈਸਾ ਇਕੱਠਾ ਕਰਨ ਵਾਸਤੇ ਇਸਤੇਮਾਲ ਕਰ ਰਹੇ ਨੇ। ਆਖਿਰ ਕੌਣ ਇਲਜ਼ਾਮ ਲਗਾ ਰਿਹਾ ਹੈ ਇਹ, ਆਓ ਦੇਖਦੇ ਹਾਂ।
ਦੇਖੋ ਜੀ, ਜਿੱਥੋਂ ਤੱਕ ਖਹਿਰਾ ਸਾਹਿਬ ਦਾ ਸਵਾਲ ਹੈ, ਵਿਦੇਸ਼ਾਂ ਤੋਂ ਬੀਬੀ ਖਾਲੜਾ ਜੀ ਨਾਂ ਤੇ ਕਰੋੜਾਂ ਰੁਪਏ ਦਾ ਫੰਡ ਆ ਰਿਹਾ, ਤੁਸੀਂ ਵੈਬਸਾਈਟ ਖੋਲ੍ਹ ਕੇ ਦੇਖ ਲਓ ਕੈਨੇਡਾ ਦੀ। ਕਿਉਂਕਿ ਜਦੋਂ ਛੇ ਨਵੰਬਰ ਉੱਨੀ ਸੌ ਪਚਾਨਵੇਂ ਨੂੰ ਖਾਲੜਾ ਸਾਹਿਬ ਨੂੰ ਪੁਲਿਸ ਨੇ ਚੱਕਿਆ, ਸਤਾਈ ਨਵੰਬਰ ਨੂੰ ਬਾਅਦ ਵਿੱਚ ਜਦੋਂ ਬੰਦੇ ਫੜੇ ਗਏ, ਉਹਨਾਂ ਨੇ ਮੰਨਿਆ ਵੀ ਛੇ ਬੰਦੇ ਨਾਮਜ਼ਦ ਹੋਏ ਸੀ, ਉਹਨਾਂ ਨੂੰ ਸਜ਼ਾ ਹੋਈ। ਬਾਅਦ 'ਚ ਦੋ ਹਜ਼ਾਰ ਪੰਜ ਵਿੱਚ ਜਾ ਕੇ ਉਹਨਾਂ ਨੇ ਦੱਸਿਆ ਵੀ ਅਸੀਂ ਮਾਰ ਕੇ ਉਹਨਾਂ ਨੂੰ ਬਿਆਸ ਦਰਿਆ ਵਿੱਚ ਗੇਰਿਆ। ਉਦੋਂ ਦੋ ਹਜ਼ਾਰ ਪੰਜ ਦੇ ਵਿੱਚ ਇਹ ਐਮ ਐਲ ਏ ਸੀਗੇ ਖਹਿਰਾ ਸਾਹਿਬ, ਉਦੋਂ ਇਸੇ ਕਾਂਗਰਸ ਦੇ ਸਿਰ ਤੇ ਇਹ ਨਜ਼ਾਰੇ ਲੈ ਰਹੇ ਸੀ। ਉਦੋਂ ਬੀਬੀ ਖਾਲੜਾ ਕਿਉਂ ਨਹੀਂ ਯਾਦ ਆਈ ਇਹਨੂੰ? ਅੱਜ ਉਸੇ ਬੀਬੀ ਖਾਲੜਾ ਦੇ ਸਿਰ ਤੇ ਆ ਪੂਰੀ ਪੰਜਾਬ ਨੂੰ ਕੈਸ਼ ਕਰਨਾ ਚਾਹੁੰਦੇ ਨੇ ਲੋਕ। ਜਨਤਾ ਬੁੱਧੂ ਨਹੀਂ ਹੈ, ਜਨਤਾ ਬਹੁਤ ਸਿਆਣੀ ਹੈ, ਜਨਤਾ ਸਮਝ ਚੁੱਕੀ ਹੈ। ਇਹ ਬਿਲਕੁਲ ਜਿਹੜਾ ਜਨਤਾ ਦਾ ਮੂਰਖ ਬਣਾਇਆ ਜਾ ਰਿਹਾ। ਹਾਂਜੀ, ਵੀਹ ਸਾਲ ਖਹਿਰਾ ਸਾਹਿਬ ਨੇ ਕਾਂਗਰਸ ਦੇ ਸਿਰ ਤੇ ਰੋਟੀਆਂ ਸੇਕੇ, ਜਿਸ ਨੂੰ ਅਠਾਰਾਂ ਤਰੀਕ ਨੂੰ ਸੀਬੀਆਈ ਨੇ ਐਫੀਡੈਵਿਟ ਦਿੱਤਾ ਆਪਣੇ ਕਾਂਗਰਸ ਦੇ ਖਿਲਾਫ, ਜਿਹੜੇ ਲਲਿਤ ਮਾਕਨ ਹੋ ਗਿਆ, ਜਗਦੀ ਜਗਦੀਸ਼ ਟਾਈਟਲਰ ਹੋ ਗਿਆ, ਹੋਰ ਜਿੰਨੇ ਵੀ ਕਾਂਗਰਸ ਦੇ ਸੀਨੀਅਰ ਲੀਡਰ, ਈਵਨ ਰਾਜੀਵ ਗਾਂਧੀ ਵੀ ਉਹਦੇ ਵਿੱਚ ਸੀਗਾ। ਉਹਨਾਂ ਨੇ ਕਿਹਾ ਵੀ ਇਹਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ ਬਿਲਕੁਲ ਵੀ, ਕਿਉਂਕਿ ਇਹ ਮਨੁੱਖਤਾ ਦਾ ਬਹੁਤ ਵੱਡਾ ਘਾਣ ਸੀ। ਜਿਵੇਂ ਨਾਜ਼ੀਆਂ ਨੇ ਯਹੂਦੀਆਂ ਤੇ ਕੀਤਾ, ਜਿਵੇਂ ਪਾਕਿਸਤਾਨੀ ਫੌਜਾਂ ਨੇ ਆਪਣਾ ਸ਼੍ਰੀਲੰਕਾ ਤੇ ਕੀਤਾ। ਇਸ ਕਰਕੇ ਉਹ ਕਹਿੰਦੇ ਵੀ ਕਿਸੇ ਵੀ ਕੀਮਤ ਤੇ ਇਹ ਮਨੁੱਖਤਾ ਦਾ ਬਹੁਤ ਵੱਡਾ ਘਾਣ ਸੀਗਾ, ਇਹ ਬਿਲਕੁਲ ਵੀ ਇਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਇਸ ਬੰਦੇ ਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ। ਉਸੇ ਪਾਰਟੀ 'ਚ ਰਹਿ ਕੇ ਵੀਹ ਸਾਲ ਨਜ਼ਾਰੇ ਲੈ ਕੇ ਅੱਜ ਇਸ ਬੀਬੀ ਖਾਲੜਾ ਦੇ ਨਾਂ ਤੇ ਆਪਣਾ ਜਿਹੜਾ ਪੰਜਾਬ ਨੂੰ ਵਰਤਣਾ ਚਾਹੁੰਦੇ ਨੇ, ਇਹ ਬਿਲਕੁਲ ਕਦਾਚਿਤ ਨਹੀਂ ਹੋਏਗਾ। ਇਹ ਲੋਕ ਸਮਝ ਚੁੱਕੇ ਨੇ, ਜਨਤਾ ਬੜੀ ਸਿਆਣੀ ਹੈ।
ਖਹਿਰਾ ਸਾਹਿਬ ਵੱਲੋਂ ਇੱਕ ਬੜਾ ਵੱਡਾ ਤੁਹਾਡੇ ਤੇ ਲਾ- ਇਲਜ਼ਾਮ ਲਾ ਰਹੇ ਨੇ ਕਿ ਸ਼ੇਰਗਿੱਲ ਲੱਡੂ ਆਮ ਆਦਮੀ ਪਾਰਟੀ ਦਾ ਫਾਈਨੈਂਸਰ ਹੈ, ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਦੇਖੋ ਜੀ, ਮੈਂ ਤਾਂ ਇੱਕ ਕਿਸਾਨ ਦਾ ਪੁੱਤਰ ਹਾਂ, ਨਾ ਮੇਰਾ ਕੋਈ ਪੈਟਰੋਲ ਪੰਪ ਆ, ਨਾ ਮੇਰੀ ਕੋਈ ਗੈਸ ਏਜੰਸੀ ਹੈ। ਮੈਂ ਆਪਦੇ ਘਰ ਨੂੰ ਤੁਸੀਂ ਆਪ ਚਲਾਉਣਾ ਹੁੰਦਾ ਨਾ, ਗੁਆਂਢੀ ਤਾਂ ਨਹੀਂ ਤੁਹਾਡੇ ਘਰ ਨੂੰ ਚਲਾਉਂਦੇ। ਇਸ ਕਰਕੇ ਮੇਰੀ ਪਾਰਟੀ ਆ, ਮੈਂ ਪੈਸੇ ਦਾ ਕੀ, ਮੈਂ ਆਪਣੀ ਪਾਰਟੀ ਪਿੱਛੇ ਜਾਨ ਵੀ ਦੇ ਦੂੰਗਾ। ਜਿੰਨੀ ਮੇਰੀ ਪ੍ਰਾਪਰਟੀ ਹੈ, ਮੈਂ ਕੁਛ ਵੀ ਉਹਦੇ ਵਿੱਚੋਂ ਪਾਰਟੀ ਨਹੀਂ ਲਾ ਸਕਦਾ। ਮੈਂ ਜਨੂਨੀ ਬੰਦਾ, ਕੇਜਰੀਵਾਲ ਸਾਹਿਬ ਦਾ ਮੈਂ ਸੱਚਾ ਸਿਪਾਹੀ ਹਾਂ, ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਜੀ, ਸਾਡੇ ਹਰਪਾਲ ਚੀਮਾ ਜੀ।
ਗੁਰਪਿਆਰਿਓ, ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਕੀ ਸੱਚਾਈ ਹੈ ਜਾਂ ਕਿੰਨੇ ਕੀ ਝੂਠ, ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰੇਗਾ। ਪਰ ਇੱਕ ਚੀਜ਼ ਤਾਂ ਤੈਅ ਹੈ ਕਿ ਖਡੂਰ ਸਾਹਿਬ ਤੋਂ ਬੀਬੀ ਖਾਲੜਾ ਦੀ ਜਿੱਤ ਪੱਕੀ ਹੈ, ਕਿਉਂਕਿ ਜੋ ਕੁਝ ਖਾਲੜਾ ਪਰਿਵਾਰ ਨੇ ਸਿੱਖ ਕੌਮ ਨੂੰ ਦਿੱਤਾ, ਜੋ ਸ਼ੀਸ਼ਾ ਸਿੱਖ ਕੌਮ ਨੂੰ ਖਾਲੜਾ ਪਰਿਵਾਰ ਨੇ ਵਿਖਾਇਆ, ਉਹ ਕਦੇ ਵੀ ਨਹੀਂ ਭੁਲਾਇਆ ਜਾ ਸਕਦਾ। ਪੱਚੀ ਹਜ਼ਾਰ ਸਿੱਖਾਂ ਦੀਆਂ ਲਵਾਰਸ ਲਾਸ਼ਾਂ ਦਾ ਵਾਰਸ ਇਹ ਪਰਿਵਾਰ ਸਿੱਖ ਕੌਮ ਕਦੇ ਨਹੀਂ ਭੁਲਾ ਸਕਦੀ। ਤੇ ਹੁਣ ਸਮਾਂ ਹੈ ਹਰ ਉਸ ਸੱਚੇ ਸਿੱਖ ਵਾਸਤੇ ਜੋ Jaswant Singh Khalra ਦੀ ਸ਼ਹਾਦਤ ਨੂੰ ਯਾਦ ਰੱਖਦਾ ਹੈ ਕਿ ਬੀਬੀ ਖਾਲੜਾ ਦਾ ਹਰ ਪਾਸਿਓਂ ਸਾਥ ਦਿੱਤਾ ਜਾਵੇ, ਤਾਂ ਜੋ ਕਦੇ ਵੀ ਕੋਈ ਵੀ ਧਿਰ ਉਹਨਾਂ ਨੂੰ ਹਰਾਣਾ ਤਾਂ ਦੂਰ ਦੀ ਗੱਲ, ਮੁਕਾਬਲੇ ਵਿੱਚ ਹੀ ਨਾ ਖੜੀ ਹੋ ਸਕੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।